ਰੇ ਮਨ ਤਾਂ ਕੋ ਧਿਆਈਐ, ਸਭ ਬੇਦ ਜਾ ਕੇ ਹਾਥ, ਸਭ ਬੇਦ ਜਾ ਕੇ ਹਾਥ। ਰੇ ਮਨ ਤਾਂ ਕੋ ਧਿਆਈਐ, ਸਭ ਬੇਦ ਜਾ ਕੇ ਹਾਥ, ਸਭ ਬੇਦ ਜਾ ਕੇ ਹਾਥ। ਰੇ ਮਨ ਤਾਂ ਕੋ ਧਿਆਈਐ, ਸਭ ਬੇਦ ਜਾ ਕੇ ਹਾਥ, ਸਭ ਬੇਦ ਜਾ ਕੇ ਹਾਥ। ਰਾਮ ਨਾਮ ਧਨ ਸੰਚੀਐ, ਰਾਮ ਨਾਮ ਧਨ ਸੰਚੀਐ, ਨਾਨਕ ਨਿਭੈ ਸਾਥ। ਨਾਨਕ ਨਿਭੈ ਸਾਥ। ਰੇ ਮਨ ਤਾਂ ਧਿਆਈਐ, ਸਭ ਬੇਦ ਜਾ ਕੈ ਹਾਥ, ਸਭ ਬੇਦ ਜਾ ਕੈ ਹਾਥ। ਰੇ ਮਨ ਤਾਂ ਕੋ ਧਿਆਈਐ, ਸਭ ਬੇਦ ਜਾ ਕੈ ਹਾਥ, ਸਭ ਬੇਦ ਜਾ ਕੈ ਹਾਥ। ਰਾਮ ਨਾਮ ਧਨ ਸੰਚੀਐ, ਰਾਮ ਨਾਮ ਧਨ ਸੰਚੀਐ, ਨਾਨਕ ਨਿਭੈ ਸਾਥ, ਨਾਨਕ ਨਿਭੈ ਸਾਥ।
ਰੇ ਮਨ ਤਾ ਕੋ ਧਿਆਈਐ, ਸਭ ਵੇਦ ਜਾ ਕੈ ਹਾਥ, ਸਭ ਵੇਦ ਜਾ ਕੈ ਹਾਥ। ਰੇ ਮਨ ਤਾ ਕੋ ਧਿਆਈਐ, ਸਭ ਵੇਦ ਜਾ ਕੈ ਹਾਥ, ਸਭ ਵੇਦ ਜਾ ਕੈ ਹਾਥ, ਸਭ ਵੇਦ ਜਾ ਕੈ ਹਾਥ।
ਜੁਗੋ ਜੁਗ ਅਟਲ ਸਰਬ ਸ਼ਕਤੀਮਾਨ ਕਲਯੁਗ ਕੇ ਮੋਹਿਤ ਨਾਮ ਕੇ ਜਹਾਜ ਪਰਿਪੂਰਨ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨ ਕੋਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹਜ਼ੂਰੀ ਵਿੱਚ ਜੁੜ ਕੇ ਬੈਠੀ ਪਿਆਰੀ ਸਾਧ ਸੰਗਤ ਜੀਓ, ਗੱਜ ਵੱਜ ਕੇ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਮਹਾਂਪੁਰਖ ਸੰਤ ਬਾਬਾ ਰਾਮਦਾਸ ਜੀ ਮਹਾਰਾਜ ਜੀਆਂ ਦੇ ਸਥਾਨਾਂ ਤੇ ਬੈਠ ਕੇ ਗੁਰੂ ਦੀ ਬਾਣੀ ਸਰਵਣ ਕਰ ਰਹੇ ਹੋ। ਸਾਹਿਬ ਸ੍ਰੀ ਅਖੰਡ ਜਾਪ ਆਰੰਭ ਕਰਵਾਏ, ਭੋਗ ਪਾਏ ਗਏ। ਸਾਡੇ ਤੋਂ ਪਹਿਲਾਂ ਸਾਡੇ ਬੱਚਿਆਂ ਨੇ ਕੀਰਤਨ ਕੀਤਾ, ਕਰ ਕਿਰਪਾ ਤੇਰੇ ਗੁਣ ਗਾਵਾਂ ਸ਼ਬਦ ਗਾਇਆ। ਉਸ ਤੋਂ ਉਪਰੰਤ ਹੁਣ ਸ਼ਬਦ ਗਾਇਆ ਗਿਆ ਹੈ, ਰੇ ਮਨ ਤਾਂ ਕੋ ਧਿਆਈਐ, ਸਭ ਬਿਧ ਜਾ ਕੇ ਹੱਥ, ਰਾਮ ਨਾਮ ਧਨ ਸੰਚੀਐ, ਨਾਨਕ ਨਿਭੈ ਸਾਥ। ਜਿਹੜਾ ਤੇਰੇ ਨਾਲ ਚੱਲਣ ਵਾਲਾ ਹੈ, ਜਿਨੀ ਨਾਮ ਧਿਆਇਆ, ਕਹੋ ਸਾਰੇ ਜਣੇ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਖੇਤੀ ਛੁੱਟੀ।
ਰਾਮ ਨਾਮ ਧਨ ਸੰਚੀਏ, ਉਹ ਭੰਡਾਰ ਇਕੱਠਾ ਕਰ, ਨਾਮ ਦਾ ਭੰਡਾਰ ਇਕੱਠਾ ਕਰ, ਫਿਰ ਨਾਨਕ ਨਿਭੇ ਸਾਥ, ਤੇਰੇ ਨਾਲ ਨਿਭੇਗਾ ਉਹ। ਤਾਂ ਫਿਰ ਸਾਨੂੰ ਰਵਿਦਾਸ ਮਹਾਰਾਜ ਸਮਝਾਉਣਾ ਕਰਦੇ ਹਨ, ਤੂੰ ਕੀ ਕਰ, ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਵਿਦਾਸ ਮਹਾਰਾਜ ਸਾਨੂੰ ਸਮਝਾਉਣਾ ਕੀਤਾ ਹੈ। ਇੱਕ ਵਾਰੀ ਕਹਿ ਸਕਦੇ ਸਨ ਹਰੀ ਦਾ ਨਾਮ ਜਪਿਆ ਕਰ, ਪਤਾ ਕਿ ਨਹੀਂ ਇਹ ਬੰਦਾ ਮੰਨੇਗਾ ਨਹੀਂ। ਤੁਸੀਂ ਹੁਣੇ ਨੋਟ ਕਰਕੇ ਦੇਖੋ, ਜਿੰਨੇ ਆਪਾਂ ਬੈਠੇ ਹੋ ਸਾਨੂੰ ਲੱਗਦਾ ਕਿ ਤੁਹਾਡਾ ਧਿਆਨ ਇੱਥੇ ਹੋਵੇਗਾ। ਆਪਣੇ ਆਪਣੇ ਮਨ ਝਾਤੀਆਂ ਮਾਰੋਗੇ, ਸਾਡਾ ਇੱਥੇ ਧਿਆਨ ਹੈ।
ਤੇ ਤਾਂ ਮਹਾਰਾਜ ਸਾਨੂੰ ਬਾਰ-ਬਾਰ ਕਿਹਾ, ਹਰ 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 ਹਰੇ। ਐਨੀ ਵਾਰ ਕਿਹਾ, ਕਹਿੰਦੇ ਹੁਣ ਤਾਂ ਸਮਝ ਜਾ। ਕਹਿੰਦੇ ਜੇ ਤੂੰ ਜਪ ਲਵੇਂਗਾ ਫਿਰ ਕੀ ਹੋਵੇਗਾ? ਹਰ ਸਿਮਰਤ ਜਨ ਗਏ ਨਿਸਤਰ ਤਰੇ। ਉਹ ਸਾਰੇ ਲੋਕ ਇੱਥੋਂ ਭਵ ਸਾਗਰ ਨੂੰ ਪਾਰ ਕਰ ਜਾਣਗੇ। ਜਿੰਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਰਵਿਦਾਸ ਮਹਾਰਾਜ ਹੁਣ ਭਗਤਾਂ ਬਾਰੇ, ਆਪਣੇ ਬਾਰੇ ਬਾਅਦ ਚ ਬਿਆਨ ਕਰਦੇ, ਪਹਿਲਾਂ ਭਗਤਾਂ ਦੀ ਵਡਿਆਈ ਕਰਦੇ ਹਨ। ਕਹਿੰਦੇ ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ, ਨਿਮਤ ਨਾਮ ਦਿਓ ਦੂਧ ਪਿਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਇਹ ਸਾਨੂੰ ਸਮਝਾਉਣਾ ਕੀਤਾ ਮਹਾਰਾਜ ਨੇ, ਰਾਮ ਨਾਮ ਤਨ ਸੰਚੀਏ, ਨਾਨਕ ਨਿਭੇ ਸਾਥ। ਹੁਣ ਰਵਿਦਾਸ ਮਹਾਰਾਜ ਸਮਝਾਉਣਾ ਕਰਦੇ, ਆਓ ਸ਼ਬਦ ਵਿੱਚ ਸਰਵਣ ਕਰੀਏ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਸਾਰੇ ਸ਼ਬਦ ਨਾਲ ਜੁੜਨਾ ਕਰੋ ਜੀ।
ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਹਰ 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 ਹਰੇ। ਹਰ ਕੇ ਨਾਮ ਕਬੀਰ ਉਜਾਗਰ, ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ, ਜਨਮ ਜਨਮ ਕੇ ਕਾਟੇ ਕਾਗਰ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮ ਦਿਓ ਦੂਧ ਪਿਆ, ਨਿਮਤ ਨਾਮ ਦੇਵੋ ਦੂਧ ਪਿਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਤੋ ਜਗ ਜਨਮ ਸੰਕਟ ਨਹੀਂ ਆਇਆ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਜਨ ਰਵਿਦਾਸ ਰਾਮ ਰੰਗ ਰਾਤਾ, ਜਨ ਰਵਿਦਾਸ ਰਾਮ ਰੰਗ ਰਾਤਾ, ਰਾਮ ਰੰਗ ਰਾਤਾ, ਰਾਮ ਰੰਗ ਰਾਤਾ, ਰਾਮ ਰੰਗ ਰਾਤਾ।
ਜਨ ਰਵਿਦਾਸ ਰਾਮ ਰੰਗ ਰਾਤਾ, ਰਾਮ ਰੰਗ ਰਾਤਾ, ਰਾਮ ਰੰਗ ਰਾਤਾ। ਜਨ ਰਵਿਦਾਸ ਰਾਮ ਰੰਗ ਰਾਤਾ, ਜਨ ਰਵਿਦਾਸ ਰਾਮ ਰੰਗ ਰਾਤਾ। ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਹਰ ਸਿਮਰਤ ਜਨ ਗਏ ਨਿਸਤਰ ਤਰੇ। ਹਰ ਸਿਮਰਤ ਜਨ ਗਏ ਨਿਸਤਰ ਤਰੇ।
ਸਾਰੇ ਜਪੋ ਸਤਨਾਮ ਸ੍ਰੀ
ਵਾਹਿਗੁਰੂ।
ਸਾਰੇ ਕਹੋ ਸਤਨਾਮ ਸ੍ਰੀ
ਵਾਹਿਗੁਰੂ।
ਮੈਂ ਥੋੜਾ ਹੌਲੀ ਬੋਲਦਾ, ਤੁਸੀਂ ਥੋੜਾ ਉੱਚੀ ਬੋਲ ਕੇ ਦੇਖਿਓ। ਕਹੋ ਸਾਰੇ ਸਤਨਾਮ ਸ੍ਰੀ। ਨਹੀਂ, ਗੱਲ ਨਹੀਂ ਬਣੀ ਹਲੇ। ਸ਼ਬਦ ਗਾ ਕੇ ਹਟੇ ਤਾਂ ਮੈਂ ਕਿਹਾ ਕਿ ਤੁਹਾਨੂੰ ਪਤਾ ਲੱਗ ਜਾਵੇ, ਹਲੇ ਕੰਨਾਂ ਤੱਕ ਸ਼ਬਦ ਨਹੀਂ ਪਹੁੰਚਾ। ਜੇ ਪਹੁੰਚ ਜਾਂਦਾ ਹੋ ਸਕਦਾ ਵੀ ਸਾਰੇ ਉੱਚੀ ਤੇ ਨਹੀਂ ਬੋਲਦੇ। ਇਹ ਸ਼ਬਦ ਜਿਹੜਾ ਹੈ ਨਾ, ਉੱਚੀ ਬੋਲਣ ਦਾ ਕੰਮ ਹੈ, ਅੰਦਰ ਨਹੀਂ। ਪਹਿਲਾਂ ਮੂੰਹ ਨਾਲ ਬੋਲਾਂਗੇ, ਫਿਰ ਕੰਨਾਂ ਨਾਲ ਸੁਣਾਂਗੇ, ਫਿਰ ਅੰਦਰ ਜਾਵੇਗਾ। ਥੋੜੀ ਆਵਾਜ਼ ਘੱਟ, ਥੋੜੀ ਆਵਾਜ਼ ਘੱਟ। ਪਹਿਲਾਂ ਕੰਨਾਂ ਮੂੰਹ ਨਾਲ ਬੋਲਾਂਗੇ, ਕੰਨਾਂ ਨਾਲ ਸੁਣਾਂਗੇ, ਫਿਰ ਅੰਦਰ ਜਾਵੇ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਇਹ ਖਾਣਾ ਕੰਨਾ ਹੈ, ਕੰਨਾਂ ਨਾਲ ਖਾਣਾ ਪੈਂਦਾ, ਮੂੰਹ ਨਾਲ ਪਕਾਉਣਾ ਪੈਂਦਾ ਹੈ, ਮੂੰਹ ਨਾਲ ਬੋਲਣਾ ਪੈਂਦਾ ਹੈ, ਕੰਨਾਂ ਨਾਲ ਸੁਣਨਾ ਪੈਂਦਾ ਹੈ। ਜੇ ਕੋ ਖਾਵੈ ਜੇ ਕੋ ਭੁੰਚੈ, ਅੰਦਰ ਜਾ ਕੇ ਹਜਮ ਹੋ ਜਾਵੇਗਾ, ਖੂਨ ਵਿੱਚ ਸਿਮਰਨ ਚਾਲੂ ਹੋ ਜਾਵੇਗਾ। ਕਹੋ ਸਤਨਾਮ ਸ੍ਰੀ।
ਕਹੋ ਸਤਨਾਮ ਸ੍ਰੀ। ਇਹ ਫਿਰ ਜਦੋਂ ਅੰਦਰ ਚੱਲਣ ਲੱਗ ਪਏ, ਫਿਰ ਕਹਾਉਣ ਦੀ ਲੋੜ ਨਹੀਂ ਪੈਣੀ, ਫਿਰ ਆਪਣੇ ਆਪ ਮੂੰਹ ਚੋਂ ਨਿਕਲਣਾ ਸਤਨਾਮ ਸ੍ਰੀ। ਤੇ ਤਾਂ ਰਵਿਦਾਸ ਮਹਾਰਾਜ ਸਾਨੂੰ ਬਾਰ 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 ਸਮਝਾ ਰਹੇ ਹਨ। ਕਹਿੰਦੇ ਕਹਿ ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਉਹ ਬੇਗਮਪੁਰ ਸ਼ਹਿਰ ਜਿਹੜਾ ਹੈ ਨਾ, ਉੱਥੇ ਦਾ ਤੂੰ ਵਾਸੀ ਬਣ ਜਾਵੇਂਗਾ ਜੇ ਜਪਦਾ ਜਪਦਾ ਇੱਥੋਂ ਪਹੁੰਚ ਜਾਵੇਂਗਾ। ਫਿਰ ਮਹਾਰਾਜ ਕਹਿੰਦੇ ਜਿਹੜੇ ਇੱਥੋਂ ਪਹੁੰਚੇ ਹਨ ਉਹਨਾਂ ਨਾਮ ਮੈਂ ਦੱਸਦਾ ਹਾਂ। ਕਹਿੰਦੇ ਹਨ ਹਰ ਕੇ ਨਾਮ ਕਬੀਰ ਉਜਾਗਰ। ਧਿਆਨ ਦਿਓ, ਕਹੋ ਸਤਨਾਮ ਸ੍ਰੀ। ਇਹ ਪਤਾ ਕੀ ਹੈ? ਜੋੜ ਮੇਲਾ ਜੋੜਨਾ ਹੈ ਪਰਮੇਸ਼ਰ ਦੀ ਬਾਣੀ ਦੇ ਨਾਲ, ਮੇਲ ਹੋ ਰਿਹਾ ਸਾਡਾ ਗੁਰੂ ਦੇ ਨਾਲ। ਜੇਕਰ ਤੁਸੀਂ ਕਹੋ ਇੱਕ ਦੂਜੇ ਨੂੰ ਮਿਲਣ ਵਾਸਤੇ ਮੇਲਾ ਨਹੀਂ ਭਾਈ, ਇਹ ਮੇਲਾ ਹੈ ਗੁਰੂ ਨੂੰ ਮਿਲਣ ਦਾ। ਜੋੜ ਮੇਲਾ, ਜੋੜ ਦਾ ਮਤਲਬ ਸ਼ਬਦ ਨਾਲ ਜੁੜ ਜਾਣਾ ਹੈਗਾ। ਜੇ ਤੁਸੀਂ ਇੱਕ ਦੂਜੇ ਦੁਨੀਆ ਦੇ ਨਾਲ ਜੁੜ ਗਏ, ਫਿਰ ਭਾਈ ਬਲਕਾਰ ਸਿੰਘ ਜੀ ਨੇ ਜਿਹੜੇ ਕੰਮ ਕੀਤੇ ਹਨ, ਪ੍ਰੋਗਰਾਮ ਰਚਿਆ ਹੈ ਨਾ, ਇਹਦਾ ਕੋਈ ਫਾਇਦਾ ਨਹੀਂ ਹੋਵੇਗਾ। ਇਸ ਵਾਸਤੇ ਕਹੋ ਸਤਨਾਮ ਸ੍ਰੀ।
ਵਾਹਿਗੁਰੂ।
ਮਹਾਰਾਜ ਕਹਿੰਦੇ ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਇੱਕ ਨੇ ਕਬੀਰ ਹੋਏ ਹਨ, ਉਹਨਾਂ ਨਾਮ ਜਪ ਜਪ ਕੇ ਉਹਨਾਂ ਦੀ ਵਡਿਆਈ ਹੋਈ ਹੈ, ਦੁਨੀਆ ਨੂੰ ਪਤਾ ਲੱਗ ਗਿਆ, ਰਾਜੇ ਮਹਾਰਾਜਿਆਂ ਨੂੰ, ਰਾਣੀਆਂ ਨੂੰ ਪਤਾ ਲੱਗ ਗਿਆ ਕਬੀਰ ਸਾਹਿਬ ਜੀ ਬਨਾਰਸ ਦੀ ਧਰਤੀ ਤੇ ਪ੍ਰਗਟ ਹੋਏ ਹਨ। ਫਿਰ ਆਪਣੇ ਉਹਨਾਂ ਨੇ ਜਨਮ ਜਨਮ ਕੇ ਕਾਟੇ ਕਾਗਰ, ਫਿਰ ਨਾਮਦੇਵ ਜੀ ਹੋਏ ਹਨ। ਕਹੋ ਸਤਨਾਮ ਸ੍ਰੀ, ਕਹਿ ਦਿਓ ਸਤਨਾਮ ਸ੍ਰੀ। ਕਹਿੰਦੇ ਨਿਮਤ ਨਾਮਦੇਵ ਦੂਧ ਪਿਆਇਆ। ਕੌਣ ਕਹਿ ਰਿਹਾ? ਨਾਮਦੇਵ ਜੀ ਨਹੀਂ ਕਹਿ ਰਹੇ, ਰਵਿਦਾਸ ਮਹਾਰਾਜ ਕਹਿ ਰਹੇ ਨਿਮਤ ਨਾਮਦੇਵ ਦੂਧ ਪਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਨਾਮਦੇਵ ਜੀ ਨੇ ਪੱਥਰ ਦੀ ਮੂਰਤੀ ਨੂੰ ਦੁੱਧ ਪਿਆਤਾ। ਹੁਣ ਪੱਥਰ ਦੀ ਮੂਰਤੀ ਕਦੇ ਦੁੱਧ ਨਹੀਂ ਪੀ ਸਕਦੀ, ਮਰ ਭਾਵ ਬਣਿਆ ਹੈ ਇਦਾਂ ਦਾ। ਮਹਾਰਾਜ ਕਹਿੰਦੇ, ਰਵਿਦਾਸ ਮਹਾਰਾਜ ਕਹਿੰਦੇ ਬਿਨ ਸੰਗਤ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਵੇ। ਤੇਰੀ ਭਾਵਨਾ ਬਣਾਉਣੀ ਪਵੇਗੀ। ਉੱਥੇ ਬੈਠ ਕੇ ਮੂਰਤੀ ਵਿੱਚ ਭਾਵਨਾ ਬਣਾਈ ਹੈ ਤੇ ਪੱਥਰ ਦੀ ਮੂਰਤੀ ਵਿੱਚ ਪਰਮੇਸ਼ਰ ਆਪ ਪ੍ਰਗਟ ਹੋ ਕੇ ਦੁੱਧ ਪੀਣ ਵਾਸਤੇ ਪ੍ਰਗਟ ਹੋ ਗਿਆ। ਹੋਇਆ ਕਿ ਬਾਪੂ ਇੱਕ ਦਿਨ ਕਿਤੇ ਕੰਮ ਚੱਲਾ, ਧਿਆਨ ਦਿਓ, ਕਹੋ ਸਤਨਾਮ ਸ੍ਰੀ। ਲੱਗਦਾ ਤੁਸੀਂ ਸੁਣਨਾ ਨਹੀਂ ਚਾਹੁੰਦੇ, ਜਿਹਦੇ ਕਾਰਨ ਤੁਸੀਂ ਬੋਲਣਾ ਵੀ ਨਹੀਂ ਚਾਹੁੰਦੇ। ਜੇ ਤੁਸੀਂ ਹੰਗਾਰਾ ਕਹਿੰਦੇ ਉਹ ਬਾਤ ਹੀ ਕਾਹਦੀ ਜਿਹਦਾ ਹੰਗਾਰਾ ਹੀ ਹੈ ਨਹੀਂ।
ਜੋ ਬਾਤ ਕੋਈ ਪਾਉਂਦੇ ਨਾ, ਸ਼ਾਮ ਰਾਤ ਨੂੰ ਬਾਤਾਂ ਪਾਉਂਦੇ, ਹੰਗਾਰਾ ਦੇਣਾ ਪੈਂਦਾ ਤਾਂ ਬਾਤ ਪੂਰੀ ਹੁੰਦੀ ਸੀ। ਜੇ ਬਾਤ ਹੰਗਾਰਾ ਨਹੀਂ ਆਉਂਦਾ, ਪਤਾ ਲੱਗਦਾ ਬੰਦਾ ਸੌਂ ਗਿਆ ਇਹ, ਹੁਣ ਬਾਤ ਖਤਮ ਕਰਤੀ ਜਾਣੀ ਚਾਹੀਦੀ ਹੈ। ਜੇ ਤੁਹਾਡਾ ਹੰਗਾਰਾ ਹੀ ਨਹੀਂ ਆਉਂਦਾ, ਫਿਰ ਇਹਦਾ ਮਤਲਬ ਅਸੀਂ ਬੋਲਦੇ ਸਾਨੂੰ ਵੀ ਚੁੱਪ ਕਰ ਜਾਣਾ ਚਾਹੀਦਾ ਹੈ। ਕਹੋ ਸਾਰੇ ਸਤਨਾਮ ਸ੍ਰੀ। ਧਿਆਨ ਨਾਲ ਸੁਣਿਓ, ਆਪਾਂ ਹੈ ਚਤਰ ਚਲਾਕ ਹਾਂ ਤਾਂ ਨਹੀਂ ਸਾਨੂੰ ਰੱਬ ਮਿਲਦਾ। ਅਸੀਂ ਨਿੰਦਿਆ, ਈਰਖਾ, ਚੁਗੀ ਚੁਗਲੀਆਂ, ਠੱਗੀਆਂ ਤੇ ਫਰੇਬ ਵਿੱਚ ਫਸ ਗਏ। ਤੇ ਨਾਮਦੇਵ ਜੀ ਹਨ ਭੋਲੇ ਭਾਏ ਮਿਲੇ ਰਘੁਰਾਇਆ, ਚਤੁਰਾਈ ਨਾ ਚਤੁਰਭੁਜ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਪਿਤਾ ਜੀ ਚੱਲੇ ਹਨ ਕੰਮ। ਆਏ ਬਾਪੂ ਨੇ ਕਹਿਤਾ ਨਾਮਦੇਵ ਜੀ ਨੂੰ, ਕਹੋ ਸਤਨਾਮ ਸ੍ਰੀ। ਪਿਤਾ ਜੀ ਕਹਿਣ ਲੱਗੇ, ਪੁੱਤ ਨਾਮਦੇਵ, ਮੈਂ ਅੱਜ ਕੰਮ ਚੱਲਾ ਹਾਂ ਕਿਤੇ, ਤੂੰ ਕੀ ਕਰਨਾ ਹੈ? ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਿਹੜੇ ਸਾਡੇ ਘਰ ਕਪਲ ਗਾਈ ਖੜੀ ਹੈ ਨਾ, ਕਪਲਾ ਗਊ ਖੜੀ ਹੈ, ਇਹਦਾ ਦੁੱਧ ਚੋ ਕੇ ਠਾਕਰ ਦੀ ਮੂਰਤੀ ਅੰਦਰ ਪਏ ਨੂੰ ਭੋਗ ਲਾਉਣਾ, ਮੈਂ ਰੋਜ਼ ਕੰਮ ਕਰਦਾ ਹਾਂ। ਭਾਈ ਗੁਰਦਾਸ ਜੀ ਕਹਿੰਦੇ ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਧਾਇਆ, ਠਾਕੁਰ ਦੀ ਸੇਵਾ ਕਰੀ, ਦੂਧ ਪਿਆਵਣ ਕਹਿ ਸਮਝਾਇਆ। ਕਹੋ ਸਤਨਾਮ ਸ੍ਰੀ। ਨਾਮਦੇਵ ਇਸ਼ਨਾਨ ਕਰ ਕਪਲ ਗਾਏ ਦੋ ਦੋ ਲੈ ਕੇ ਆਇਆ, ਦੁੱਧ ਨੂੰ ਚੋ ਕੇ ਲਿਆਂਦਾ ਗਿਆ। ਠਾਕੁਰ ਕੋ ਨਿਵਾਹਲ ਕੇ ਚਰਨੋਂ ਦੁੱਖ ਲੈ ਤਿਲਕ ਚੜਾਇਆ। ਜਿਹੜੇ ਪਿਤਾ ਕੰਮ ਕਰਾਂ ਸਾਰੇ ਕੰਮ ਕੀਤੇ, ਹੱਥ ਜੋੜ ਬੇਨਤੀ ਕਰੇ, ਦੂਧ ਪਿਆਏ ਜੀ ਗੋਬਿੰਦ ਰਾਇਆ। ਕਹਿੰਦੇ ਮਹਾਰਾਜ ਜੀ, ਪਰਮੇਸ਼ਰ ਜੀ, ਹੇ ਕ੍ਰਿਸ਼ਨ ਭਗਵਾਨ ਜੀ, ਕਿਰਪਾ ਕਰੋ, ਦੁੱਧ ਪੀਣਾ ਕਰੋ। ਠਾਕੁਰ ਨੂੰ ਆਵਾਜ਼ਾਂ ਮਾਰੀਆਂ। ਬਾਪੂ ਨੇ ਕਿਹਾ ਸੀ ਭੋਗ ਲਾਉਣਾ ਹੈ, ਅਸੀਂ ਭੋਗੇ ਲਾਉਂਦੇ ਹਾਂ। ਕਹੋ ਸਤਨਾਮ ਸ੍ਰੀ, ਕਹਿ ਦਿਓ ਸਤਨਾਮ ਸ੍ਰੀ। ਅਸੀਂ ਕਦੀ ਵੀ ਭੋਗੇ ਲਾਉਂਦੇ, ਕਦੀ ਕਿਹਾ ਨਹੀਂ ਮਹਾਰਾਜ ਨੂੰ ਮਹਾਰਾਜ ਛਕ ਲਓ। ਕਹਿੰਦੇ ਭੋਗ ਲਾਓ ਜੀ। ਅੱਜ ਨਾਮਦੇਵ ਜੀ ਕਹਿੰਦੇ ਭੋਗ ਨਹੀਂ ਲਾਉਣਾ, ਅੱਜ ਛਕਣਾ ਪੈਣਾ ਹੈ। ਨਿਮਤ ਨਾਮਦੇਵ ਦੂਧ ਪਿਆਇਆ, ਦੁੱਧ ਪਿਲਾਇਆ, ਭੋਗ ਨਹੀਂ ਲਾਇਆ। ਭੋਗ ਲਾਉਣ ਦਾ ਮਤਲਬ ਕੀ ਕਰਦਾ ਬਾਪੂ? ਛੰਨਾ ਅੱਗੇ ਰੱਖਦਾ, ਦੁੱਧ ਚੱਕ ਕੇ ਲੈ ਜਾਂਦਾ, ਗਰਮ ਕਰਦਾ, ਫਿਰ ਆਪੇ ਪੀ ਜਾਂਦਾ। ਕਹੋ ਸਤਨਾਮ ਸ੍ਰੀ। ਅੱਜ ਨਾਮਦੇਵ ਭੋਲੇ ਭਾਵ ਚ ਪਤਾ ਨਹੀਂ ਬਾਪੂ ਭੋਗ ਲਾਉਂਦਾ ਸੀਗਾ, ਉਹ ਕਹਿੰਦਾ ਖਰੇ ਮੂਰਤੀ ਨੂੰ ਪਿਲਾਉਂਦਾ ਸੀਗਾ। ਅੱਜ ਅੜੀ ਕਰ ਲਈ ਹੈ, ਧੰਨਾ ਜੀ ਨੇ ਅੜੀ ਕੀਤੀ ਹੈ ਕਿ ਆਪ ਪਹਿਲਾਂ ਦੁੱਧ ਆ ਲੱਸੀ ਪੀ, ਮੱਕੀ ਦੀਆਂ ਰੋਟੀਆਂ ਖਾ, ਖਾਣੀਆਂ ਪੈਣੀਆਂ। ਰਵਿਦਾਸ ਟਾਈਮ ਤਾਂ ਹੋ ਗਿਆ ਲੱਗਦਾ। ਕਹੋ ਸਤਨਾਮ ਸ੍ਰੀ। ਸਾਰੇ ਕਹਿ ਦਿਓ ਸਤਨਾਮ ਸ੍ਰੀ।
ਇੱਧਰ ਰਵਿਦਾਸ ਮਹਾਰਾਜ ਕਹਿੰਦੇ ਹਨ, ਕਹਿ ਰਵਿਦਾਸ ਆਸ ਲਗ ਜੀਵੋ, ਕਹੋ ਸਾਰੇ, ਕਹੋ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਪੱਥਰ ਦੀ ਮੂਰਤੀ ਹੈ, ਭਾਵਨਾ ਬਣਾ ਕੇ ਪੱਥਰ ਦੀ ਮੂਰਤੀ ਵਿੱਚੋਂ ਪਰਮੇਸ਼ਰ ਦਰਸ਼ਨ ਕਰ ਲੈ। ਭਾਵਨਾ ਹੈ, ਸਾਡੀ ਭਾਵਨਾ ਨਹੀਂ ਹੈ। ਇੱਥੇ ਨਾਮਦੇਵ ਜੀ ਨੇ ਕੀਤਾ ਕਿ ਛੰਨਿਆ ਦੁੱਧ ਰੱਖਿਆ, ਆ ਕੇ ਕਿਹਾ ਪਰਮੇਸ਼ਰ ਨੂੰ ਮਹਾਰਾਜ ਪੀਣਾ ਕਰੋ। ਤੇ ਤਾਂ ਰਵਿਦਾਸ ਮਹਾਰਾਜ ਕਹਿੰਦੇ ਹਨ, ਮੈਨੂੰ ਪਤਾ ਹੈ ਨਿਮਤ ਨਾਮਦੇਵ ਦੂਧ ਪਿਆਇਆ ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਸਾਰੀ ਸਮਾਪਤੀ ਕਰਦੇ। ਆਸ ਨੂੰ ਸੰਗਤਾਂ ਮਹਾਂਪੁਰਖਾਂ ਸਥਾਨਾਂ ਤੇ ਬੈਠ ਕੇ ਗੁਰੂ ਸ਼ਬਦ ਨਾਲ ਜੁੜਨਾ ਕਰ ਰਹੇ ਹੋ। ਆਪ ਜੀ ਨੂੰ ਬੇਨਤੀ ਹੈ ਭਾਈ, ਇਹ ਜੋੜ ਮੇਲੇ ਕਿਤੇ ਐਵੇਂ ਨਹੀਂ ਮਨਾਏ ਜਾਂਦੇ, ਬੜਾ ਪ੍ਰੋਮ ਲਿਖਣੇ ਪੈਂਦੇ ਹਨ, ਮਿਹਨਤ ਕਰਨੀ ਪੈਂਦੀ ਹੈ ਤਾਂ ਇਹ ਪ੍ਰੋਮ ਹੁੰਦੇ ਹਨ। ਤੁਸੀਂ ਐਵੇਂ ਨਾ ਕਿਤੇ ਆਪਣਾ ਟਾਈਮ ਖਰਾਬ ਕਰਕੇ ਵੇਸਟ ਕਰਕੇ ਨਾ ਚਲ ਜਾਇਓ। ਇਸ ਪ੍ਰੋਮ ਤੋਂ ਆਪਾਂ ਕੋਈ ਸਿੱਖਿਆ ਲੈ ਕੇ ਜਾਣੀ ਹੈ। ਇੱਥੇ ਜਥਿਆਂ ਨੇ ਆਉਣਾ ਹੈ, ਕੀਰਤਨ ਕਰਨਾ ਹੈ, ਆਪਾਂ ਕੀਰਤਨ ਨੂੰ ਸਮਝਣਾ ਹੈ, ਬਾਣੀ ਨੂੰ ਸਮਝਣਾ ਹੈ, ਸਮਝ ਕੇ ਫਿਰ ਉਸ ਤੇ ਚੱਲਣਾ ਵੀ ਹੈ। ਮਹਾਂਪੁਰਖ ਉਸ ਗੱਲ ਤੇ ਚੱਲੇ ਹਨ ਤਾਂ ਅੱਜ ਉਹਨਾਂ ਦੇ ਨਾਂ ਯਾਦ ਕੀਤੇ ਜਾਂਦੇ, ਚੇਤੇ ਕੀਤੇ ਜਾਂਦੇ, ਲਏ ਜਾਂਦੇ ਹਨ। ਜੇਕਰ ਉਹ ਸਾਡੇ ਵਾਂਗੂ ਰਹਿੰਦੇ ਤਾਂ ਹੋ ਸਕਦਾ ਸਾਡੇ ਵੀ ਨਾਂ ਨਹੀਂ ਅੱਗੇ ਲੈ ਜਾਣ, ਸਾਡੇ ਬਾਬਿਆਂ ਪੜਦਾਦਿਆਂ ਨਾਂ ਨਹੀਂ ਲਏ ਜਾਂਦੇ, ਸਾਡੇ ਵੀ ਨਾਂ ਨਹੀਂ ਕਿਤੇ ਲੈ ਜਾਣੇ। ਕਹੋ ਸਤਿਨਾਮ ਸ੍ਰੀ। ਇਸ ਵਾਸਤੇ ਕੋਸ਼ਿਸ਼ ਕਰ ਲਓ ਭਾਈ, ਜੇ ਨਾਮ ਜਪ ਕੇ ਜਾਵੋਗੇ ਫਿਰ ਪਰਮੇਸ਼ਰ ਦੇ ਘਰ ਵਿੱਚ ਤੁਹਾਡਾ ਮੁਖ ਉਜਲਾ ਹੋ ਜਾਵੇਗਾ, ਨਹੀਂ ਫਟਕਾਰ ਪਵੇਗੀ। ਉਹ ਭਾਈ ਚੱਕ ਲੰਮੇ ਜਾ ਗਿਆ। ਇਸ ਵਾਸਤੇ ਨਾਮ ਜਪ ਕੇ ਜਾਇਓ, ਐਵੇਂ ਨਾ ਕਿਤੇ ਆਪਣਾ ਜੀਵਨ ਬਿਰਥਾ ਗਵਾ ਲਿਓ। ਮਹਾਂਪੁਰਖਾਂ ਦੇ ਜੋ ਸੇਧ ਦਿੱਤੀ ਹੈ, ਜੋ ਸਿੱਖਿਆ ਦਿੱਤੀ ਹੈ, ਗੁਰੂ ਗ੍ਰੰਥ ਸਾਹਿਬ ਜੀ ਜੋ ਸਾਨੂੰ ਕਹਿੰਦੇ ਹਨ, ਉਸ ਤੇ ਚੱਲਦਿਆਂ ਹੋਇਆਂ ਆਪਣਾ ਜੀਵਨ ਸਫਲ ਕਰਕੇ ਜਾਈਏ। ਸਾਡੇ ਭਾਈ ਸਾਹਿਬ ਜੀ, ਬਾਬਾ ਜੀ ਬਲਕਾਰ ਸਿੰਘ ਜੀ ਦਾ ਧੰਨਵਾਦ, ਸਮੂਹ ਪ੍ਰਬੰਧਕ ਕਮੇਟੀ ਦਾ ਧੰਨਵਾਦ, ਸਾਨੂੰ ਸੱਦ ਕੇ ਆਸ ਸਮੂਹ ਸੰਗਤ ਦਾ ਦਰਸ਼ਨ ਕਰਾਏ। ਗੁਰੂ ਮਹਾਰਾਜ ਦਰਸ਼ਨ ਹੋਏ ਹਨ। ਬੋਲਦਿਆਂ ਹੋਇਆਂ ਕੀਰਤਨ ਕਰਦਿਆਂ ਬੇਅੰਤ ਭੁੱਲਾਂ ਹੋ ਗਈਆਂ, ਮਾਫ ਕਰ ਦੇਣੀਆਂ। ਮਹਾਰਾਜ ਕਿਰਪਾ ਕਰੇ ਆਪ ਜੀਆਂ ਨੂੰ ਬਹਿੰਦਿਆਂ ਉੱਠਦਿਆਂ ਨਾਮ ਚਿੱਤ ਆ ਜਾਵੇ। ਗੱਜ ਕੇ ਫਤਿਹ।